ਸਤਿ ਸ੍ਰੀ ਅਕਾਲ ਬੇਲੀਓ, ਕੀ ਹਾਲ ਚਾਲ ਹੈ? ਉਮੀਦ ਕਰਦੇ ਸਾਰੇ ਠੀਕ ਠਾਕ ਹੋਵੋਗੇ। ਤੇ ਬੇਲੀਓ, ਅੱਜ ਆਪਾਂ ਆਏ ਵੇ ਸੀ ਖੇਤ, ਮੋਟਰ ਤੇ ਬੈਠੇ ਸੀ ਛਾਵੇਂ ਤੇ ਨਾਲ ਲਾਈ ਜਾਂਦੇ ਆ ਮੱਕੀ ਨੂੰ ਪਾਣੀ। ਤੇ ਹੁਣੇ ਆਪਾਂ ਰੋਟੀ ਖਾ ਕੇ ਹਟੇ ਸੀ। ਤੇ ਵੀਡੀਓ ਬਣਾਉਣ ਦਾ ਬੇਲੀਓ ਅੱਜ ਮਕਸਦ ਹੈ ਕਿ ਤੁਹਾਨੂੰ ਆਪਾਂ ਇੱਕ ਬਹੁਤ ਸੋਹਣਾ ਉਪਰਾਲਾ ਦਿਖਾਵਾਂਗੇ, ਆਪਾਂ ਕੀਤਾ ਈ ਤੇ ਸਾਰਿਆਂ ਨੂੰ ਕਰਨਾ ਚਾਹੀਦਾ ਖੇਤਾਂ ਦੇ ਵਿੱਚ। ਤੇ ਆਪਾਂ ਹੁਣ ਇੱਥੋਂ ਜਿੱਥੋਂ ਤੱਕ ਵੀ ਬੇਲੀਓ ਦੇਖਾਂਗੇ ਤੇ ਪਹਿਲੀ ਗੱਲ ਤਾਂ ਦਰਖਤ ਬਹੁਤ ਘੱਟ ਹੈ। ਆਪਾਂ ਕਾਫੀ ਮੋਟਰ ਦੇ ਉੱਪਰ ਦਰਖਤ ਲਾ ਰੱਖੇ ਆ, ਇੱਧਰਲੀ ਸਾਈਡ ਵੀ ਤੇ ਉੱਧਰਲੀ ਸਾਈਡ ਵੀ ਲਾਸਟ ਤੱਕ। ਤੇ ਪਹਿਲਾਂ ਸਾਰੇ ਭਰਾਵਾਂ ਨੂੰ ਬੇਨਤੀ ਹੈ ਕਿ ਸਾਰੇ ਆਪਣੀਆਂ ਮੋਟਰਾਂ ਤੇ ਘੱਟੋ ਘੱਟ ਵੀ ਦਰਖਤ 20-20, 25-25 ਲਾਓ। ਤੇ ਆਪਾਂ ਮੱਕੀ ਨੂੰ ਅੱਜ ਲਾਉਣ ਆਏ ਸੀ ਪਾਣੀ। ਮੱਕੀ ਕਾਫੀ ਹੋ ਚੁੱਕੀ ਹੈ। 3, 3.5 ਕਿੱਲੇ ਆਪਣੇ ਮੱਕੀ ਦੇ ਅਚਾਰ ਵਾਸਤੇ ਆ ਜਿਹੜੇ ਉਹ ਬੀਜੇ ਹੋਏ ਆ। ਤੇ ਇੱਕ ਹੋਰ ਆਪਾਂ ਛੋਟਾ ਜਿਹਾ ਉਪਰਾਲਾ ਕੀਤਾ, ਉਹ ਤੁਹਾਨੂੰ ਦਿਖਾਉਣੇ ਆ ਹੁਣ ਆਪਾਂ। ਤੇ ਇੱਥੇ ਬੇਲੀਓ ਆਪਾਂ ਮੋਟਰਾਂ ਦੇ ਅੱਗੇ ਨਾ ਇੱਕ ਛੋਟਾ ਜਿਹਾ ਛੱਪੜ ਤਿਆਰ ਕੀਤਾ ਜੀ, ਜਿਹਦੇ ਵਿੱਚ ਆਪਣਾ ਮੋਟਰਾਂ ਦਾ ਪਾਣੀ ਪੈਂਦਾ ਤੇ ਅੱਗੇ ਖੇਤਾਂ ਨੂੰ ਜਾਂਦਾ ਜੀ। ਤੇ ਇੱਥੇ ਬੇਲੀਓ ਸਾਰੇ ਜਿੰਨੇ ਵੀ ਅਵਾਰਾ ਆਪਣੇ ਜਾਨਵਰ, ਗਾਈਆਂ ਹੁੰਦੀਆਂ ਜਾਂ ਫਿਰ ਰੋਝ ਹੁੰਦੇ ਆ, ਜੋ ਵੀ ਅਵਾਰਾ ਜਾਨਵਰ ਆ ਇੱਥੇ ਘੁੰਮਦੇ ਫਿਰਦੇ ਆ ਕੇ ਜਿਹੜੇ ਪਾਣੀ ਪੀਂਦੇ ਆ। ਬਹੁਤ ਸਾਰੇ ਪੰਛੀ ਵੀ ਜਿਹੜੇ ਇੱਥੇ ਰਹਿੰਦੇ ਆ, ਉਹ ਵੀ ਇੱਥੋਂ ਪਾਣੀ ਪੀਂਦੇ ਆ। ਤੇ ਵੀਡੀਓ ਬਣਾਉਣ ਦਾ ਮਕਸਦ ਇਹੀ ਹੈ ਵੀ ਸਾਰੇ ਵੀਰਾਂ ਨੂੰ ਵੀ ਇਦਾਂ ਦਾ ਉਪਰਾਲਾ ਕਰਨਾ ਚਾਹੀਦਾ, ਤਾਂ ਜੋ ਆਪਣੇ ਖੇਤ, ਹੁਣ ਇਹਦੇ ਵਿੱਚ ਦੀ ਪਾਣੀ ਜਾਂਦਾ ਤੇ ਅੱਗੇ ਆਪਣੇ ਖੇਤਾਂ ਨੂੰ ਜਾਂਦਾ। ਇੱਕ ਤਾਂ ਇਹ ਪਾਣੀ ਸਾਫ਼ ਰਹਿੰਦਾ ਈ ਤੇ ਦੂਸਰਾ ਕੋਈ ਵੀ ਪੰਛੀ, ਕੋਈ ਜਾਨਵਰ, ਅਵਾਰਾ ਜਾਨਵਰ ਹੈ, ਉਹਨਾਂ ਲਈ ਬਹੁਤ ਵਧੀਆ ਇਹ ਟਿਕਾਣਾ ਈ। ਪਾਣੀ ਪੀਂਦੇ ਆ, ਇੱਥੇ ਬੈਠੇ ਰਹਿੰਦੇ ਆ ਛਾਵੇਂ। ਤੇ ਸਾਰਿਆਂ ਨੂੰ ਹੀ ਆਪਾਂ ਨੂੰ ਇਹ ਉਪਰਾਲਾ ਹੈ ਜਿਹੜਾ ਕਰਨਾ ਚਾਹੀਦਾ। ਤੇ ਕਿੱਦਾਂ ਲੱਗੀ ਵੀਡੀਓ ਤੇ ਕਿੱਦਾਂ ਲੱਗਿਆ ਤੁਹਾਨੂੰ ਇਹ ਸਿਸਟਮ, ਦੱਸਿਓ। ਤੇ ਕੋਈ ਫਰਕ ਨਹੀਂ ਪੈਂਦਾ ਬੇਲੀਓ, ਥੋੜ੍ਹੀ ਜਿਹੀ ਜਗ੍ਹਾ ਜੇ ਆਪਾਂ ਅਵਾਰਾ ਜਾਨਵਰਾਂ ਦੇ ਲਈ, ਗਰਮੀ ਬਹੁਤ ਹੈ ਇਸ ਟਾਈਮ, ਤੇ ਪਾਣੀ ਦਾ ਮੈਨੂੰ ਲੱਗਦਾ ਇੱਥੇ ਨੇੜੇ ਤੇੜੇ ਕਿਤੇ ਵੀ ਸੋਰਸ ਹੈ ਨਹੀਂ ਡਿੱਗੀਆਂ ਨੂੰ ਛੱਡ ਕੇ। ਤੇ ਡਿੱਗੀਆਂ ਦੇ ਵਿੱਚੋਂ ਤੁਹਾਨੂੰ ਪਤਾ ਜਾਨਵਰਾਂ ਤੋਂ ਕਈ ਵਾਰ ਪਾਣੀ ਨਹੀਂ ਪੀਤਾ ਜਾਂਦਾ। ਇਹਦੇ ਵਿੱਚ ਆ ਕੇ ਜਾਨਵਰ ਜਿਹੜਾ ਆਰਾਮ ਨਾਲ ਪਾਣੀ ਪੀ ਸਕਦੇ ਆ। ਤੇ ਗਾਂਆਂ ਵੀ ਇੱਥੇ ਆ ਕੇ ਹੁਣੀ ਗਈਆਂ ਹੀ ਇੱਥੋਂ, ਪਹਿਲਾਂ ਤੁਹਾਨੂੰ ਵੀਡੀਓ ਬਣਾਉਣ ਦਾ ਦਿਖਾ ਦਿੰਦੇ। ਇਹਦੇ ਵਿੱਚ ਆ ਕੇ ਨਹਾ ਕੇ ਵੀ ਜਾਂਦੀਆਂ ਈ। ਤੇ ਕਿੱਦਾਂ ਲੱਗਿਆ ਤੁਹਾਨੂੰ ਉਪਰਾਲਾ, ਇਹ ਵੀ ਦੱਸਿਓ ਕਮੈਂਟ ਕਰਕੇ। ਤੇ ਬਾਕੀ ਜਿਹੜੇ ਵੀਰ ਨੂੰ ਵੀਡੀਓ ਵਧੀਆ ਲੱਗੀ ਤੇ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਤੇ ਆਪਾਂ ਨੂੰ ਸਾਰਿਆਂ ਨੂੰ ਇਹ ਉਪਰਾਲਾ ਕਰਨਾ ਚਾਹੀਦਾ ਤਾਂ ਜੋ ਜਿਹੜੇ ਆਪਾਂ ਪਸ਼ੂ ਪੰਛੀਆਂ ਦੀ ਜਿਹੜੀ ਆ ਉਹ ਰਾਖੀ ਕਰ ਸਕੀਏ। ਤੇ ਬਾਕੀ ਤੁਸੀਂ ਦੇਖ ਸਕਦੇ ਹੋ ਦਰਖਤ ਆਪਾਂ ਬਹੁਤ ਸਾਰੇ ਲਾ ਰੱਖੇ ਇਸ ਟਾਈਮ। ਤੇ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਮੋਟਰਾਂ ਦੇ ਉੱਪਰ ਹੀ ਘੱਟੋ ਘੱਟ ਆਪਣੇ 10-10, 20-20 ਦਰਖਤ ਲਾਓਗੇ ਤਾਂ ਇਹਦੇ ਨਾਲ ਬਹੁਤ ਫਰਕ ਪੈਂਦਾ ਹੈ। ਇੱਥੋਂ ਤੁਸੀਂ ਸਾਰੇ ਇਲਾਕੇ ਦੇ ਵਿੱਚ ਦੇਖੋਗੇ ਬਹੁਤ ਘੱਟ ਦਰਖਤ ਹੈ। ਪੂਰੇ ਇਲਾਕੇ ਦੇ ਵਿੱਚ ਤੁਸੀਂ ਦੇਖੋਗੇ ਟਾਵੇਂ ਟਾਵੇਂ ਦਰਖਤ ਖੜ੍ਹੇ ਹੋਏ ਆ। ਤੇ ਪਰ ਆਪਣੇ ਇੱਥੇ ਮੋਟਰ ਤੇ ਬਹੁਤ ਸਾਰੇ ਜਿਹੜੇ ਦਰਖਤ ਹੈ। ਇੱਕ ਵੱਡਾ ਬੋਹੜ ਵੀ ਲੱਗਿਆ ਹੋਇਆ, ਤੁਹਾਨੂੰ ਬੋਹੜ ਵੀ ਦਿਖਾ ਦਿੰਦੇ ਆ। ਉਸ ਸਾਈਡ ਤੇ ਜਿਹੜਾ ਉਹ ਬੋਹੜ ਲੱਗਿਆ ਹੋਇਆ ਵੱਡਾ।
ਤੇ ਸਾਰੇ ਦਰਖਤ ਆਪਣੇ ਇੱਥੇ ਬਹੁਤ ਸੋਹਣੇ ਲੱਗੇ ਹੋਏ ਆ। ਤੇ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਆਪਣੀਆਂ ਆਪਣੀਆਂ ਮੋਟਰਾਂ ਤੇ ਵੀਰੋ ਦਰਖਤ ਲਾਓ ਤੇ ਤਾਂ ਜੋ ਆਪਾਂ ਆਪਣੇ ਜਿਹੜਾ ਵਾਤਾਵਰਨ ਹੈ ਤੇ ਪਾਣੀ ਹੈ, ਇਹਨੂੰ ਆਪਾਂ ਬਚਾ ਸਕੀਏ ਤੇ ਸਾਂਭ ਸਕੀਏ। ਤੇ ਕਿੱਦਾਂ ਲੱਗੀ ਵੀਡੀਓ ਕਮੈਂਟ ਕਰਕੇ ਵੀ ਜਰੂਰ ਦੱਸਿਓ।
ਗੱਟਾ ਖਿੱਚ ਲੈ ਫੜ ਕੇ, ਗੱਟੇ ਵਾਲਾ ਗੱਟਾ ਖਿੱਚ ਲੈ।